ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਕਲੈਕਸ਼ਨਾਂ ਪਿਆਰੀਆਂ ਸੋਹਣੀਆਂ ਤੇ ਹਮੇਸ਼ਾ ਦੀ ਤਰ੍ਹਾਂ ਬਹੁਤ ਹੀ ਅਫੋਰਡੇਬਲ ਪ੍ਰਾਈਸ ਦੇ ਨਾਲ ਨੇ। ਬਹੁਤ ਸੋਹਣੇ ਸੋਹਣੇ ਰੰਗ ਨਵੇਂ ਐਡ ਕੀਤੇ ਨੇ। ਕੁਛ ਰੰਗ ਜਿਹੜੇ ਪਹਿਲਾਂ ਵਾਲੇ ਸੀ, ਪਹਿਲੇ ਵਾਲੇ ਕਲਰ ਕੰਬੀਨੇਸ਼ਨ ਜਿਹੜੇ ਹੈਗੇ ਸੀ, ਉਹ ਕੁਛ ਐਡ ਕਰ ਦਿੱਤੇ ਨੇ ਤੇ ਕੁਛ ਨਿਊ ਬਿਲਕੁਲ ਲੇਟੈਸਟ ਕਲਰ ਆਏ ਨੇ। ਡਿਜ਼ਾਈਨ ਬਿਲਕੁਲ ਨਵੇਂ ਆਏ ਨੇ ਕੁਛ ਦੇ। ਬਾਕੀ ਕੁਛ ਕਲਰ ਜਿਵੇਂ ਕਿ ਇਹਨਾਂ ਵਿੱਚ ਤੁਸੀਂ ਲਾ ਲਓ ਕਿ ਅੱਧੀਆਂ ਜਿਹੜੀਆਂ ਕਲੈਕਸ਼ਨਾਂ ਨੇ ਉਹ ਪਹਿਲਿਆਂ ਵਾਲੀਆਂ ਆਈਆਂ ਨੇ, ਬਟ ਇਹ ਹੈ ਕਿ ਫਿਰ ਤੋਂ ਰੀਸਟੋਕ ਹੋਈਆਂ ਨੇ ਕਿਉਂਕਿ ਇੱਕ ਵਾਰੀ ਸੋਲਡ ਆਊਟ ਹੋ ਗਈਆਂ ਸੀ, ਬਟ ਔਨ ਕਸਟਮਰ ਡਿਮਾਂਡ ਇਹਨਾਂ ਨੂੰ ਫਿਰ ਤੋਂ ਲਿਆਂਦਾ ਗਿਆ ਅਤੇ ਕੁਛ ਕਲਰ ਅਸੀਂ ਇਹਦੇ ਵਿੱਚ ਨਵੇਂ ਐਡ ਕੀਤੇ ਨੇ ਕਿਉਂਕਿ ਇਹਨਾਂ ਕਲੈਕਸ਼ਨਾਂ ਦੀ ਕਸਟਮਰ ਬਹੁਤ ਡਿਮਾਂਡ ਕਰਦੇ ਨੇ ਅਤੇ ਸਾਰਿਆਂ ਨੂੰ ਫੈਬਰਿਕ ਬੜਾ ਪਿਆਰਾ ਲੱਗਦਾ ਇਹਨਾਂ ਕਲੈਕਸ਼ਨ ਜਿਹੜੀਆਂ ਕਿ ਅੱਜ ਦੀ ਵੀਡੀਓ 'ਚ ਐਡ ਕੀਤੀਆਂ ਨੇ। ਇਹ ਉਹੀ ਕਲੈਕਸ਼ਨਾਂ ਨੇ ਜਿਹੜੀਆਂ ਤੁਹਾਨੂੰ ਤੇਰ੍ਹਾਂ ਸੌ ਤੀਹ ਰੁਪਿਆਂ ਦੇ ਵਿੱਚ ਤਿੰਨ ਸੂਟ ਮਿਲਣਗੇ। ਤੁਸੀਂ ਕੋਈ ਵੀ ਤਿੰਨ ਸੂਟ ਬਾਈ ਕਰ ਸਕਦੇ ਹੋ ਉਹਨਾਂ ਦੇ ਵਿੱਚੋਂ, ਜੋ ਤੁਹਾਡੀ ਚੋਇਸ ਹੈ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਹੋਇਆ ਕਿ ਤੁਸੀਂ ਆਪਣੇ ਅਕੋਰਡਿੰਗਲੀ ਚਾਹੇ ਤਿੰਨੋਂ ਇੱਕੋ ਜਿਹੇ, ਚਾਹੇ ਤਿੰਨ ਵੱਖਰੇ ਵੱਖਰੇ, ਜਾਂ ਦੋ ਇੱਕੋ ਜਿਹਾ ਅਤੇ ਇੱਕ ਅਲੱਗ ਕਰ ਸਕਦੇ ਹੋ। ਅਤੇ ਇਹਨਾਂ ਵਿੱਚ ਤਿੰਨੋਂ ਹੀ ਸੂਟ ਕਸਟਮਰ ਨੇ ਸਿਲੈਕਟ ਕਰਨੇ ਹੁੰਦੇ ਆ। ਇੱਕ ਆਈ ਸੀ ਆਪਸ਼ਨ ਜਿਹੜੀ ਕਿ ਉਹ ਹੋਰ ਕਲੈਕਸ਼ਨ ਸੀ ਜਿਨ੍ਹਾਂ ਵਿੱਚ ਦੋ ਕਸਟਮਰ ਦੀ ਸਾਈਡ ਤੋਂ, ਥਰਡ ਵਾਲਾ ਅਸੀਂ ਆਪਣੀ ਸਾਈਡ ਤੋਂ ਦਿੰਦੇ ਹਾਂ, ਬਟ ਇਹਦੇ ਵਿੱਚ ਕਸਟਮਰ ਨੇ ਹੀ ਜਿੰਨੇ ਵੀ ਬਾਈ ਕਰਨੇ ਆ, ਉਹਨੇ ਹੀ ਤਿੰਨ ਸੂਟ ਆਪਣੀ ਅਕੋਰਡਿੰਗਲੀ ਸਿਲੈਕਟ ਕਰਨੇ ਆ। ਢਾਈ ਮੀਟਰ ਦੀ ਬਾਟਮ, ਢਾਈ ਮੀਟਰ ਦੀ ਸ਼ਰਟ ਹੈ। ਇਸ ਤੋਂ ਵੱਧ ਅਸੀਂ ਲੈਂਥ ਨਹੀਂ ਦਿੰਦੇ ਕਿਉਂਕਿ ਇੰਨਾ ਹੀ ਕੱਟ ਰੱਖਿਆ ਹੋਇਆ, ਇੱਕ ਫਿਕਸਡ ਲੈਂਥ ਰੱਖੀ ਹੋਈ ਹੈ ਅਸੀਂ। ਵੱਡੇ ਪਰ ਦਾ ਕੱਪੜਾ, ਢਾਈ ਮੀਟਰ ਦੀ ਸ਼ਰਟ ਦੇ ਨਾਲ ਤੇ ਢਾਈ ਮੀਟਰ ਦਾ ਬਾਟਮ ਹੈ। ਕੈਮਰਿਕ ਕਾਟਨ ਇਹਦਾ ਫੈਬਰਿਕ ਹੈ ਅਤੇ ਤੇਰ੍ਹਾਂ ਸੌ ਤੀਹ ਰੁਪਿਆਂ ਦੇ ਵਿੱਚ ਕੋਈ ਵੀ ਤਿੰਨ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ six two three nine two four five seven five zero add ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਅੱਜ ਦੀ ਵੀਡੀਓ ਦੇ ਵਿੱਚੋਂ, ਜਾਂ ਫਿਰ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਦੇ ਵਿੱਚੋਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸਟੇਟਸ ਦੇ ਲਈ ਵੀ ਮੈਸੇਜ ਕਰ ਸਕਦੇ ਹੋ। ਸਟੇਟਸ ਦੇਖਣਾ ਹੈ ਤਾਂ ਨੰਬਰ ਤਾਂ ਆਪਣਾ ਸੇਵ ਕਰਵਾ ਲਓ ਮੇਰੇ ਤੋਂ, ਮੇਰੇ ਤੁਹਾਨੂੰ ਮੇਰਾ ਜਿਹੜਾ ਸਟੇਟਸ ਹੈ ਉਹ ਸ਼ੋਅ ਹੋ ਜਾਏਗਾ। ਅਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।